ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ, ਥਾਣਾ ਘਰਿੰਡਾ ਦੀ ਪੁਲਿਸ ਵੱਲੋਂ 1 ਕਿਲੋ ਹੈਰੋਇਨ ਸਮੇਤ ਦੋ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਯੁੱਧ ਨਸ਼ਿਆਂ ਵਿਰੁੱਧ ਤਹਿਤ ਥਾਣਾ ਘਰਿੰਡਾ ਪੁਲਿਸ ਵੱਲੋਂ 1 ਕਿਲੋ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ ਦਿਹਾਤੀ ਲਖਵਿੰਦਰ ਸਿੰਘ ਕਲੇਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੋਵੇਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਕੋਲੋਂ 1 ਕਿਲੋ ਹੈਰੋਇਨ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਇਹ ਦੋਵੇਂ ਨੌਜਵਾਨ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਂਦੇ ਸਨ। ਡੀਐਸਪੀ ਨੇ ਦੱਸਿਆ ਕਿ ਇਹ ਦੋਵੇਂ ਲੋਪੋਕੇ ਇਲਾਕੇ ਦੇ ਰਹਿਣ ਵਾਲੇ ਹਨ ਤੇ ਇਹਨਾਂ ਵੱਲੋਂ ਹੁਣ ਤੱਕ ਤਿੰਨ ਤੋਂ ਚਾਰ ਨਸ਼ੇ ਦੀਆਂ ਖੇਪਾਂ ਮੰਗਵਾਈਆਂ ਗਈਆਂ ਹਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੀ ਉਮਰ 25 ਤੋਂ 30 ਸਾਲ ਹੈ ਤੇ ਇਹਨਾਂ ਦੇ ਹੋਰ ਵੀ ਸਾਥੀ ਇਸ ਧੰਦੇ ਵਿੱਚ ਸ਼ਾਮਲ ਹਨ।
ਜੀ ਸਰ, ਕਿਹੜੀ ਪ੍ਰੈਸ।
ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਰਕਾਰ ਦੀ ਜਿਹੜੀ ਚੱਲ ਰਹੀ ਹੈ ਪਾਲਿਸੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਸਾਡੇ ਘਰਿੰਡੇ ਥਾਣੇ ਅਟਾਰੀ ਸਬ ਡਿਵੀਜ਼ਨ ਕਾਫੀ ਰਿਕਵਰੀਜ਼ ਹੋਈਆਂ ਨੇ। ਉਸ ਦੇ ਲੜੀ ਨੂੰ ਅੱਗੇ ਤੋਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਤੇ ਤੇ ਮਾਨਯੋਗ ਸਤਿੰਦਰ ਸਰ ਸਾਡੇ ਡੀਆਈਜੀ ਸਾਹਿਬ ਬਾਰਡਰ ਰੇਂਜ, ਸਾਡੇ ਮਨਿੰਦਰ ਸਰ ਜੀ ਆਈਪੀਐਸ ਐਸਐਸਪੀ ਸਾਹਿਬ ਮਾਨਯੋਗ, ਉਹਨਾਂ ਦੀਆਂ ਹਦਾਇਤਾਂ ਤੇ ਅੱਗੇ ਕਰਦੇ ਹੋਏ ਸਾਡੀ ਘਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ, ਚੌਂਕੀ ਇੰਚਾਰਜ ਨੂੰ, ਕਿ ਦੋ ਨਾਮਾਲੂਮ ਜਿਹੜੇ ਬੰਦੇ ਆ, ਇਹ ਨੇਸ਼ਟੇ ਤੋਂ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਹੈ ਮਾਵਾ, ਉਧਰ ਡਰੇਨ ਦੇ ਨਾਲ ਨਾਲ ਜਿਹੜੇ ਆ ਰਹੇ ਆ, ਤੇ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਉੱਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਵਿਅਕਤੀ ਜਿਹੜੇ ਆ ਸ਼ੱਕੀ ਰਾਉਂਡ ਅਪ ਕੀਤੇ, ਗੁਰਸੇਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰੜ। ਇਹਨਾਂ ਕੋਲੋਂ 1 ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 181 ਥਾਣਾ ਘਰਿੰਡਾ ਵਿਖੇ ਅੰਡਰ ਸੈਕਸ਼ਨ 21 ਸੀ, 25, 29 ਐਨਡੀਪੀਐਸ ਐਕਟ ਦੇ ਤਹਿਤ ਦਰਜ ਕਰ ਲਿਆ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ।
ਸਰ, ਕੋਈ ਪਹਿਲਾਂ ਇਹਨਾਂ ਤੇ ਮੁਕੱਦਮਾ ਜਾਂ?
ਪਹਿਲਾਂ ਮੁਕੱਦਮਾ ਨਹੀਂ ਇਹਨਾਂ ਤੇ, ਅਜੇ ਪ੍ਰੀਲਿਮਿਨਰੀ ਪੁੱਛਗਿੱਛ ਤੇ ਪਤਾ ਲੱਗਾ ਵੀ ਕੋਈ ਦਰਜ ਹੈ, ਪਰ ਹਾਂ, ਇਹਨਾਂ ਨੇ ਕਨਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ ਬਾਹਰ, ਜਿਹੜੇ ਪਾਰ ਸਮਗਲਰ ਉਹਨਾਂ ਨਾਲ ਇਹਨਾਂ ਦੇ ਸੰਬੰਧ ਆ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਛਾਣਬੀਨ ਇਹਨਾਂ ਦੀ ਕਰਨੀ ਹੈ, ਖੰਗਾਲਣਾ ਇਹਨਾਂ
ਜਿਹੜੀ ਇਹ ਹੈਰੋਇਨ ਹੈ, ਡਰੋਨ ਰਸਤੇ ਆ ਰਹੀ, ਕਿਸ ਤਰ੍ਹਾਂ ਆ ਰਹੀ ਹੈ ਸਰ ਇਹ ਕੋਈ ਜਾਣਕਾਰੀ?
ਇਹ ਇਹਨਾਂ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ ਉੱਥੇ ਲੋਕੇਸ਼ਨ ਭੇਜ ਕੇ।
ਤੇ ਸਰ, ਜੇਕਰ ਅਸੀਂ ਗੱਲ ਕਰੀਏ, ਲਿੰਕ ਕਿੱਦਾਂ ਬਣੇ ਨੇ ਜੀ ਇਹਨਾਂ ਦੇ ਸਮਗਲਰਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ?
ਇਹ ਇਹਨਾਂ ਦੇ ਗਾਂਹ ਯਾਰ ਦੋਸਤ ਆ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ, ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਹੀ ਇਹ ਜਿਹੜਾ ਵਾਇਆ ਡਰੋਨ ਜਿਹੜਾ ਇਹ ਸਮਾਨ ਮੰਗਵਾਉਂਦੇ ਆ। ਦੋ ਤੋਂ ਤਿੰਨ ਤਿੰਨ ਵਾਰੀ ਮੰਗਾ ਚੁੱਕੇ। ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾਂਦਾ ਦੋ ਤਿੰਨ ਵਾਰ ਇਹਨਾਂ ਦੇ ਵੱਲੋਂ ਕੰਸਾਈਨਮੈਂਟ ਮੰਗਵਾਈ ਗਈ ਹੈ, ਤਾਂ ਇਹਨਾਂ ਦੇ ਵੱਲੋਂ ਅੱਗੇ ਡਿਲੀਵਰ ਕਿੱਥੇ ਕੀਤੀ ਗਈ ਹੈ ਜੀ ਇਹ?
ਉਹ ਹੁਣ ਪੁੱਛਗਿੱਛ ਪੁੱਛਾਂਗੇ ਨਾ, ਅੱਜ ਰਿਮਾਂਡ ਲੈ ਕੇ।
ਕਿੰਨੇ ਸਮੇਂ ਤੋਂ ਐਕਟਿਵ ਨੇ ਜੀ ਇਹ ਸਰ ਉਸ ਇਲਾਕੇ ਦੇ ਵਿੱਚ?
ਸਾਲ ਦੇ ਕਰੀਬ ਐਕਟਿਵ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਉਹਨਾਂ ਨੇ 30 ਕੁ ਸਾਲ ਦੇ ਕਰੀਬ ਹੈ।
ਸਰ, ਇਹ
ਦੋਵਾਂ ਬੰਦਿਆਂ ਦੀ?
ਦੋਨਾਂ ਦੀ 25 ਤੋਂ 30 ਦੇ ਵਿੱਚ।
ਅੰਮ੍ਰਿਤਸਰ ਦੇ ਰਹਿਣ ਵਾਲੇ ਕਿ ਅੰਮ੍ਰਿਤਸਰ ਤੋਂ ਬਾਹਰ ਦੇ?
ਇਹ ਥਾਣੇ ਲੋਪੋਕੇ ਸਾਈਡ ਅੰਮ੍ਰਿਤਸਰ ਦੇ।
ਸਰ, ਕਿੰਨੀਆਂ ਕੰਸਾਈਨਮੈਂਟਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਾਲ ਇੱਕ ਤੋਂ ਇਹ ਐਕਟਿਵ ਨੇ, ਤਾਂ ਕਿੰਨਾ ਅੱਗੇ ਡਿਲੀਵਰ ਕਰ ਚੁੱਕੇ ਨੇ ਜੀ ਮਾਲ ਹੁਣ ਤੱਕ?
ਅਜੇ ਇਹਨਾਂ ਆਪਣੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਪਤਾ ਲੱਗਾ ਵੀ ਦੋ ਦੋ ਤਿੰਨ ਤਿੰਨ ਕੰਸਾਈਨਮੈਂਟ ਲੈ ਚੁੱਕੇ। ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਅੱਜ ਆ ਸਕਦੀ।
ਤਾਂ ਇਹ ਇਕੱਲੇ ਨੌਜਵਾਨ ਕੰਮ ਕਰ ਰਹੇ ਨੇ ਜਾਂ ਇਹਨਾਂ ਦੇ ਨਾਲ ਹੋਰ ਸਾਥੀ ਨੇ ਜਿਹੜੇ ਕੰਮ ਕਰਦੇ ਪਏ ਨੇ?
ਇਹ ਹੈਗੇ ਹੈਗੇ, ਹੋਰ ਵੀ ਹੈਗੇ।
ਸਰ,
ਉਹਨਾਂ ਦੀ ਚੈਨ ਤੋੜਨ ਦੇ
ਸਰ, ਕੋਈ
ਤਸਕਰੀ ਦੇ ਇਲਾਵਾ ਹੋਰ ਕਿਹੜਾ ਕੰਮ
ਲਈ
ਡਰੱਗ ਮਨੀ ਫੜੀ ਗਈ ਇਹਨਾਂ ਕੋਲ?
ਕਰਦੇ?
ਕੋਈ ਡਰੱਗ ਮਨੀ ਜਾਂ ਵੈਪਨ?
ਨਹੀਂ, ਉਸ ਵੇਲੇ ਮੌਕੇ ਤੇ ਡਰੱਗ ਮਨੀ ਵੈਪਨ ਨਹੀਂ, ਹੁਣ ਰਿਮਾਂਡ ਲੈ ਕੇ ਪੁੱਛਗਿੱਛ 'ਚ ਕੋਸ਼ਿਸ਼ ਕਰਾਂਗੇ।
ਸਰ, ਉਹਨਾਂ ਦੀ ਚੈਨ ਤੋੜਨ ਦੇ ਲਈ ਪਤਾ ਕੀਤਾ ਜਾਏਗਾ ਕਿਹੜੇ ਨੌਜਵਾਨ ਉਹਨਾਂ ਨਾਲ ਕੰਮ ਕਰ ਰਹੇ ਨੇ ਹੋਰ?
ਬਿਲਕੁਲ ਬਿਲਕੁਲ, ਅੱਗੇ ਵੀ ਇਹੀ ਪਤਾ ਕਰਕੇ ਸਾਰੇ ਫੜੇ ਆ ਤੇ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ, ਮੈਕਸਿਮਮ ਰਿਮਾਂਡ ਲੈ ਕੇ ਇਹਦੀ ਛਾਣਬੀਨ ਕਰਾਂਗੇ।
ਤਸਕਰੀ ਦੇ ਇਲਾਵਾ ਸਰ ਹੋਰ ਕਿਹੜਾ ਕਾਰੋਬਾਰ ਹੈਗਾ ਹੈ?
ਇਹਨਾਂ ਦੱਸ ਦਿਓ ਹੋਰ ਕਿੰਨੇ ਬੰਦੇ ਇਹਨਾਂ ਨਾਲ ਕੰਮ ਕਰਦੇ ਪਏ ਨੇ?
ਹੋਰ ਕਿੰਨੇ ਬੰਦੇ?
ਨਹੀਂ, ਇਹ ਇਸ ਵੇਲੇ ਨਹੀਂ ਦੱਸਣਾ ਬਸ।
ਲੱਗਦਾ ਹੈ ਕੋਈ ਵੱਡੀ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਇਸ ਲੜੀ 'ਚ?
ਗ੍ਰਿਫਤਾਰੀ ਕਰਨ ਤੋਂ ਬਾਅਦ ਦੱਸਿਆ ਜਾਏਗਾ ਜੀ?
ਕੋਸ਼ਿਸ਼ ਹੈ ਅੱਜ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਲ 'ਚ ਲਿਆਵਾਂਗੇ।
ਤਸਕਰੀ ਦੇ ਇਲਾਵਾ ਹੋਰ ਕਿਹੜਾ ਕੰਮ ਕਰਦੇ ਸੀ?
ਉਹ ਅਜੇ ਫਿਲਹਾਲ ਤੇ ਇਹੋ ਹੀ ਪਤਾ ਲੱਗਾ ਇਹਨਾਂ ਦਾ।
ਜੀ।